ਆਹ ਬੱਚਾ ਵੀ ਬਾਈ ਟਰੰਪ ਨਾਲੋਂ ਕੋਈ ਘੱਟ ਨਹੀਂ। ਵੇਖੋ, ਬਿਨਾਂ ਕਿਸੇ ਨੁਕਸਾਨ ਦੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਤਿੰਨ ਕੁੱਤਿਆਂ ਦੀ ਲੜਾਈ ਦਾ ਫੈਸਲਾ ਕਰਾ ਕੇ ਤੇ ਕੰਮ ਨਿਬੇੜ ਦਿੱਤਾ ਉਹਨੇ। ਤੇ ਇਹ ਕੁੱਤਿਆਂ ਦਾ ਫੈਸਲਾ ਸੀ ਜਿਹੜਾ ਨਿਬੜ ਗਿਆ। ਜੇ ਕਿਤੇ ਬੰਦੇ ਲੜਦੇ ਹੁੰਦੇ ਨਾ, ਤੇ ਜ਼ਿਆਦਾਤਰ ਜਿਹੜੇ ਫੈਸਲਾ ਕਰਾਉਣ ਆਉਂਦੇ ਹੁੰਦੇ ਨਾ, ਜਾਂ ਜਿਹੜਾ ਵਿੱਚ ਪੈਂਦਾ ਹੁੰਦਾ ਛਡਾਉਣ ਵਾਸਤੇ, ਜ਼ਿਆਦਾ ਉਹਦੇ ਖੜਕਦੀਆਂ ਹੁੰਦੀਆਂ। ਤੇ ਉਹ ਕਈ ਵਾਰ ਦੋਵੇਂ ਜਣੇ ਲੜਦੇ ਹੋਣ ਤੇ ਉਹ ਦੋਵੇਂ ਆਪਸੀ ਲੜਾਈ ਛੱਡ ਕੇ ਤੇ ਛਡਾਉਣ ਵਾਲੇ ਦੇ ਪਿੰਡੇ ਰੱਖਣ ਲੱਗ ਪੈਂਦੇ। ਤੇ ਪਰ ਇਹ ਕੁੱਤੇ ਚਲੋ ਉਹਨਾਂ ਨੇ ਉਹਦਾ ਕਹਿਣਾ ਮੰਨ ਵੀ ਲਿਆ ਤੇ ਉਹ ਹਟ ਵੀ ਗਏ ਲੜਨੋਂ ਵੀ ਚਲੋ ਛੱਡੋ, ਵਿਚਾਰਾ ਦਿਆ ਆ। ਤੇ ਉਹਨਾਂ ਨੇ ਕਹਿਣਾ ਵੀ ਮੰਨਿਆ। ਤੇ ਵੇਖੋ ਮੁੰਡੇ ਦੀ ਸਿਆਣਪ। ਤੇ ਵੀਡੀਓ ਨੂੰ ਲਾਈਕ ਕਰਕੇ, ਕਮੈਂਟ ਕਰਕੇ ਆਪਣਾ ਓਪੀਨੀਅਨ ਜ਼ਰੂਰ ਦਿਓ ਜੀ, ਤੇ ਚੈਨਲ ਵਧੀਆ ਸਬਸਕ੍ਰਾਈਬ ਕਰ ਲਿਓ ਜੀ। ਆਹ ਵੇਖੋ, ਤਿੰਨੇ ਮਨਾ ਲਏ ਉਹਨੇ ਤੇ ਆਪੋ ਆਪਣੇ ਘਰਾਂ ਨੂੰ ਤੋਰ ਦਿੱਤੇ। ਚਲੋ ਜੀ।